ਕਿੰਨਾ ਕੁ ਟਾਈਮ ਲੱਗਣਾ ਹੁਣ ਸਟਾਰਟ ਹੋਣ?
5-7 ਮਿੰਟ।
ਆਪਾਂ ਮੈਂਸ਼ਨ ਕਰਦੇ
ਜੀ, ਇੱਕ ਰਾਪੁਰ ਪਿੰਡ ਟਾਂਡਾ ਵਿਖੇ ਦੇ ਨੇੜੇ ਚੁਲਾਂਗ ਅੱਡੇ ਦੇ ਕੋਲ 8 ਤਾਰੀਖ ਨੂੰ ਇੱਕ ਡੈੱਡ ਬੋਡੀ ਪੁਲਿਸ ਨੂੰ ਰਿਪੋਰਟ ਕੀਤੀ ਗਈ ਸੀਗੀ, ਜਿਹੜੀ ਲੇਟਰ ਔਨ ਆਇਡੈਂਟੀਫਾਈ ਹੋਈ ਅਜੇ ਕੁਮਾਰ ਵਜੋਂ। ਤੇ ਆ ਸ਼ੁਰੂ ਤੋਂ ਇੱਕ ਬਲਾਈਂਡ ਮਰਡਰ ਕੇਸ ਸੀਗਾ, ਜਿਹਨੂੰ ਪੁਲਿਸ ਨੇ ਫਰਦਰ ਇਨਵੈਸਟੀਗੇਟ ਕਰਦੇ ਹੋਏ ਐਸਪੀਡੀ ਸਰਬਜੀਤ ਬਾਹੀਆ, ਡੀਐਸਪੀ ਮਿਸਟਰ ਦਵਿੰਦਰ ਬਾਜਵਾ, ਐਸਐਚਓ ਗੁਰਿੰਦਰ ਨਾਗਰਾ, ਆਈਪੀਐਸ ਪ੍ਰੋਬੇਸ਼ਨਰ ਗਜ਼ਲਪ੍ਰੀਤ ਤੇ ਨਾਲ ਸਾਡੇ ਸੀਆਈਏ ਦੀ ਟੀਮ ਨੇ, ਵੱਖ-ਵੱਖ ਟੀਮਾਂ ਨੇ ਇਹਨੂੰ ਫਰਦਰ ਇਨਵੈਸਟੀਗੇਟ ਕਰਦੇ ਹੋਏ ਲਗਭਗ 25 ਤੋਂ 30 ਕਿਲੋਮੀਟਰ ਤੱਕ ਦੇ ਕੈਮਰੇ ਐਗਜ਼ਾਮਿਨ ਕੀਤੇ, ਨਾਲ ਟੈਕਨੀਕਲ ਸਪੋਰਟ ਦੇ ਨਾਲ, ਜਿਹੜਾ ਸਾਡੀ ਟੈਕਨੀਕਲ ਯੂਨਿਟ ਹੈਗੀ ਉਹਦੇ ਸਪੋਰਟ ਦੇ ਨਾਲ ਸਾਰੇ ਕੇਸ ਨੂੰ ਇਨਵੈਸਟੀਗੇਟ ਕੀਤਾ। ਤੇ ਕਾਫੀ ਮਿਹਨਤ ਤੋਂ ਬਾਅਦ ਤੇ ਲਗਭਗ 5-6 ਦਿਨ ਦੀ ਲਗਾਤਾਰ ਮਿਹਨਤ ਤੋਂ ਬਾਅਦ 14 ਤਾਰੀਖ ਨੂੰ ਸਾਡੀ ਟੀਮ ਨੇ ਇੱਕ ਸ਼ੱਕੀ ਲੇਡੀ ਜਰੀਨਾ ਖਾਤੂਨ ਨੂੰ ਲੁਧਿਆਣੇ ਤੋਂ ਕਾਬੂ ਕੀਤਾ, ਟਿੱਬਾ ਪੁਲਿਸ ਸਟੇਸ਼ਨ ਦੇ ਏਰੀਆ ਚੋਂ। ਤੇ ਫਰਦਰ ਇਨਵੈਸਟੀਗੇਸ਼ਨ ਦੌਰਾਨ ਜਿਹੜਾ ਹੈਗਾ ਉਹ ਜਰੀਨਾ ਖਾਤੂਨ ਨੇ ਰਿਵੀਲ ਕੀਤਾ ਕਿ ਉਹਨੇ ਆਪਣੇ ਸਾਥੀ ਗੁਲਜ਼ਾਰਪ੍ਰੀਤ ਨੂੰ ਜਦੋਂ ਉਹ ਮਿਲਣ ਜਾ ਰਹੀ ਸੀਗੀ, ਉਦੋਂ ਗੁਲਜ਼ਾਰਪ੍ਰੀਤ ਜਦੋਂ ਉਹਨੂੰ ਮਿਲਣ ਆਉਣ ਲੱਗਿਆ ਸੀਗਾ, ਉਸੇ ਟਾਈਮ ਜਿਹੜਾ ਡਿਸੀਜ਼ਡ ਹੈਗਾ ਅਜੇ ਕੁਮਾਰ, ਉਹ ਉਹਨੂੰ ਮਿਲਦਾ ਹੈਗਾ ਤੇ ਉਹ ਰੋਕ ਕੇ ਉਹਦੇ ਨਾਲ ਬਦਤਮੀਜ਼ੀ ਕਰਦਾ ਹੈਗਾ। ਇਨ ਬਿਟਵੀਨ ਗੁਲਜ਼ਾਰਪ੍ਰੀਤ ਆਂਦਾ ਹੈਗਾ, ਉਹ ਤੈਸ਼ 'ਚ ਆ ਕੇ ਉਹਦੇ ਤੇ ਅਟੈਕ ਕਰ ਦਿੰਦਾ ਹੈਗਾ ਤੇ ਸ਼ਾਰਪ ਐਜ ਵੈਪਨ ਦੇ ਨਾਲ ਉੱਤੇ ਹਮਲਾ ਕਰਦੇ ਹੋਏ ਜਿਹੜਾ ਹੈਗਾ ਉਹਦਾ ਕਤਲ ਕਰ ਦਿੰਦਾ ਹੈਗਾ। ਤੇ ਇਸ ਚੀਜ਼ ਨੂੰ ਇਨਵੈਸਟੀਗੇਟ ਕਰਦੇ ਹੋਏ ਸਾਡੀ ਟੀਮ ਨੇ ਬਹੁਤ ਮਿਹਨਤ ਨਾਲ ਕੰਮ ਕੀਤਾ ਤੇ ਇੱਕ ਬਲਾਈਂਡ ਮਰਡਰ ਕੇਸ ਨੂੰ ਬੜੇ ਸ਼ਾਰਟ ਸਪੈਨ ਆਫ ਟਾਈਮ 'ਚ, ਕਿਉਂਕਿ ਕਾਫੀ ਕਾਫੀ ਗੁੰਝਲਦਾਰ ਕੇਸ ਸੀਗਾ ਤੇ ਔਰ ਕਲੂਜ਼ ਵਿੱਚ ਕੋਈ ਆ ਨਹੀਂ ਰਹੇ ਸੀਗੇ, ਤੇ ਟੈਕਨੀਕਲ ਸਪੋਰਟ ਤੇ ਸੀਸੀਟੀਵੀ ਕੈਮਰੇਜ਼ ਦੇ ਐਨਾਲਿਸਿਸ ਦੇ ਸਪੋਰਟ ਦੇ ਨਾਲ ਕੁਝ ਜਿਹੜਾ ਹੈਗਾ ਸੋਰਸਸ ਦੀ ਇਨਫੋਰਮੇਸ਼ਨ ਦੇ ਆਧਾਰ ਤੇ ਇਹਨੂੰ ਟਰੇਸ ਕੀਤਾ ਹੈਗਾ। Thank you.
Sir, ਜੇ ਇਹਦੇ ਅਜੇ ਸੀਗਾ, ਉਹ ਕੰਮ ਕੀ ਕਰਦਾ ਸੀ? ਕਿ ਉਹ ਸ਼ਾਦੀਸ਼ੁਦਾ ਸੀ?
ਨਹੀਂ, ਅਜੇ ਸ਼ਾਦੀਸ਼ੁਦਾ ਨਹੀਂ ਸੀਗਾ ਤੇ ਲਗਭਗ 25 ਕੁ ਸਾਲ ਦੀ ਉਮਰ ਇਹਦੀ ਸੀਗੀ ਤੇ ਐਜ਼ ਸੱਚ ਕੋਈ ਉਹ ਕੰਮ ਨਹੀਂ ਕਰਦਾ ਸੀਗਾ। ਉਹ ਗਿਆ ਵਾ ਸੀਗਾ ਆਪਣੇ ਸਿਸਟਰ ਦੇ ਸਹੁਰੇ, ਉੱਥੇ ਕੁਝ ਸਮਾਨ ਲੈਣ ਗਿਆ ਸੀਗਾ, ਸਿਸਟਰ ਦਾ ਸਮਾਨ ਸੀਗਾ। ਜਦੋਂ ਵਾਪਸ ਆਇਆ ਹੈਗਾ ਰਾਹ 'ਚ ਤੇ ਘਰ ਪਹੁੰਚਣ ਤੋਂ ਪਹਿਲਾਂ ਆ ਵਾਰਦਾਤ ਫਾਟਕ ਦੇ ਨੇੜੇ ਉਹਦੇ ਨਾਲ ਵਾਪਰੀ ਸੀ ਜੀ। Thank you. ਦੂਜਾ ਕਰ ਲਈਏ ਇੱਕ ਮਿੰਟ।
ਹਰਦੋਖਲਾ ਪਿੰਡ ਵਿਖੇ 7 ਤਾਰੀਖ ਨੂੰ ਇੱਕ ਚੋਰੀ ਦੀ ਵਾਰਦਾਤ ਹੋਈ ਸੀਗੀ। ਆਹ ਚੋਰੀ ਇਸ ਕਰਕੇ ਖਾਸ ਹੈਗੀ ਕਿਉਂਕਿ ਇਹਦੇ ਵਿੱਚ ਦੋ ਵੈਪਨ ਵੀ ਜਿਹੜੇ ਹੈਗੇ ਉਹ ਚੋਰੀ ਕੀਤੇ ਗਏ ਤੇ ਉਸ ਤੋਂ ਇਲਾਵਾ ਬਾਕੀ ਜੁਐਲਰੀ ਤੇ ਕੈਸ਼ ਚੋਰੀ ਕੀਤਾ ਗਿਆ। ਇਸ ਚੀਜ਼ ਦੀ ਸੈਂਸਿਟੀਵਿਟੀ ਨੂੰ ਧਿਆਨ 'ਚ ਰੱਖਦੇ ਹੋਏ ਕਿ ਇਹਦੇ ਵਿੱਚ ਦੋ ਵੈਪਨ ਵੀ ਚੋਰੀ ਕੀਤੇ ਗਏ ਨੇ ਤੇ ਇਹਨਾਂ ਦੀ ਕਿਤੇ ਵੀ ਕਿਸੇ ਕ੍ਰਾਈਮ ਵਿੱਚ, ਕਿਸੇ ਐਂਟੀ ਨੈਸ਼ਨਲ ਐਕਟੀਵਿਟੀ ਵਿੱਚ ਦੁਰਵਰਤੋਂ ਕਦੇ ਵੀ ਹੋ ਸਕਦੀ ਹੈਗੀ, ਇਹਦੇ ਵਾਸਤੇ ਡੈਡੀਕੇਟਿਡ ਟੀਮਸ ਜਿਹੜੀ ਹੈਗੀ ਉਹ ਲਾਈ ਗਈ, ਜਿਹਦੇ ਵਿੱਚ ਡੀਐਸਪੀ ਦਸੂਹਾ ਦੀ ਨਿਗਰਾਨੀ ਹੇਠ ਐਸਐਚਓ ਦਸੂਹਾ ਤੇ ਨਾਲ ਸੀਆਈਏ ਦੀ ਟੀਮ ਐਸਪੀਡੀ ਦੀ ਨਿਗਰਾਨੀ ਹੇਠ ਲਾਈ ਗਈ। ਤੇ ਇਹਨਾਂ ਨੇ ਬੜਾ ਡਿਟੇਲ 'ਚ ਟੈਕਨੀਕਲ ਇਨਵੈਸਟੀਗੇਸ਼ਨ ਕਰਦੇ ਹੋਏ ਬਹੁਤ ਦੂਰ ਤੱਕ ਜਿਹੜਾ ਹੈਗਾ, ਈਵਨ ਤੁਸੀਂ ਸਮਝੋ ਕਿ ਪਠਾਨਕੋਟ ਤੱਕ ਜਿਹੜਾ ਹੈਗਾ ਇਹਨਾਂ ਨੇ ਆਪਣਾ ਟੈਕਨੀਕਲ ਐਨਾਲਿਸਿਸ ਕੀਤਾ। ਤੇ ਉਸ ਤੋਂ ਟੈਕਨੀਕਲ ਐਨਾਲਿਸਿਸ ਤੋਂ ਬਾਅਦ ਇੱਕ ਦੋਸ਼ੀ ਪਵਨ ਕੁਮਾਰ ਪੁੱਤਰ ਵਿਨੋਦ, ਜੁਗਿਆਲ ਦਾ ਵਾਸੀ ਹੈਗਾ ਪਠਾਨਕੋਟ ਦਾ, ਉਹਨੂੰ ਆਇਡੈਂਟੀਫਾਈ ਕੀਤਾ ਤੇ ਨਾਲ ਉਹਨੂੰ ਐਪਰੀਹੈਂਡ ਕੀਤਾ, ਜਿਹਨੇ ਜਿਹੜਾ ਹੈਗਾ ਚੋਰੀ ਦੀ ਵਾਰਦਾਤ ਕਬੂਲ ਕੀਤੀ। ਫਰਦਰ ਜਿਹੜਾ ਹੈਗਾ ਇਹਦੇ ਵਿੱਚ ਦੋਨੋਂ ਵੈਪਨ ਜਿਹੜੇ ਚੋਰੀ ਹੋਏ ਸੀਗੇ ਉਹ ਰਿਕਵਰ ਕੀਤੇ ਗਏ। ਉਸ ਤੋਂ ਇਲਾਵਾ 270 ਗ੍ਰਾਮ ਚਾਂਦੀ, ਕੁਝ ਵਿਦੇਸ਼ੀ ਕਰੰਸੀ, 36 ਗ੍ਰਾਮ ਸੋਨੇ ਦੇ ਗਹਿਣੇ ਵੀ ਬਰਾਮਦ ਕੀਤੇ ਗਏ ਨੇ। ਇਸ ਵਿੱਚ ਜਿਹੜਾ ਹੈਗਾ ਆ ਚੋਰ ਨੇ ਕੁਝ ਗਹਿਣੇ ਜਿਹੜੇ ਹੈਗੇ ਉਹ ਇੱਕ ਜੁਐਲਰ ਕੋਲੇ ਵੇਚ ਦਿੱਤੇ ਸੀਗੇ, ਜਿਹੜਾ ਜੁਐਲਰ ਦਾ ਨਾਮ ਰਾਜਕੁਮਾਰ ਹੈਗਾ, ਜਿਹੜਾ ਪਠਾਨਕੋਟ ਤੋਂ। ਫਰਦਰ ਜੁਐਲਰ ਨੇ ਕਿਉਂਕਿ ਉਹਨੇ ਚੋਰੀ ਦਾ ਸਮਾਨ ਖਰੀਦਿਆ ਸੀਗਾ ਤੇ ਸਸਤੇ ਰੇਟ ਤੇ ਖਰੀਦਿਆ ਸੀਗਾ, ਇਸ ਕਰਕੇ ਉਹਨੂੰ ਪਤਾ ਸੀਗਾ ਸਸਤੇ ਰੇਟ ਤੇ ਖਰੀਦਣ ਕਰਕੇ ਕਿ ਵੀ ਉਹ ਚੋਰੀ ਦਾ ਸਮਾਨ ਖਰੀਦ ਰਿਹਾ ਹੈਗਾ, ਉਹ ਵੀ ਇੱਕ ਪਾਰਟੀ ਬਣ ਜਾਂਦਾ ਹੈਗਾ ਇਸ ਕੇਸ 'ਚ, ਚੋਰੀ ਦੇ ਕੇਸ 'ਚ, ਤੇ ਉਹਨੂੰ ਵੀ ਫਰਦਰ ਜਿਹੜਾ ਹੈਗਾ ਨੋਮੀਨੇਟ ਕਰਕੇ ਅਰੈਸਟ ਕੀਤਾ ਗਿਆ ਤੇ ਫਰਦਰ ਰਿਕਵਰੀਜ਼ ਕਰਵਾਈ ਗਈ।
ਸਰ, ਕੀ ਰੈਕੀ ਕੀਤੀ ਗਈ ਪਹਿਲਾਂ ਪਠਾਨਕੋਟ ਤੋਂ ਇੱਥੇ ਹੁਸ਼ਿਆਰਪੁਰ?
ਹਾਂ ਜੀ, ਬਿਲਕੁਲ। ਆ ਬੰਦਾ ਪਹਿਲਾਂ ਆਪਣੇ ਮੋਟਰਸਾਈਕਲ ਤੇ ਪਠਾਨਕੋਟ ਤੋਂ ਆਇਆ, ਇਹਨੇ ਰੈਂਡਮ ਰੈਕੀਜ਼ ਕੀਤੀ। ਜਦੋਂ ਇਹਨੇ ਦੇਖਿਆ ਘਰ ਦੇ ਬਾਹਰ ਤਾਲਾ ਲੱਗਿਆ ਹੋਇਆ ਹੈਗਾ ਤੇ ਇਹਨੇ ਉਸ ਘਰ ਨੂੰ ਨਿਸ਼ਾਨਾ ਬਣਾਉਣ ਦੀ ਸੋਚੀ। ਫਰਦਰ ਜਿਹੜਾ ਹੈਗਾ ਇਹਨੇ ਆਪਣਾ ਮੋਟਰਸਾਈਕਲ ਦੂਰ ਲੈ ਜਾ ਕੇ ਖੜਾ ਕੀਤਾ ਤੇ ਬਾਅਦ ਚ ਕਿਸੇ ਬੰਦੇ ਦੇ ਨਾਲ ਲਿਫਟ ਲੈ ਕੇ ਜਿਹੜਾ ਹੈਗਾ ਮੌਕਾ ਵਾਰਦਾਤ ਤੇ ਪਹੁੰਚਿਆ। ਉੱਥੇ ਪਹੁੰਚ ਕੇ ਇਹਨੇ ਫਰਦਰ ਵਾਰਦਾਤ ਕਮਿਟ ਕੀਤੀ ਤੇ ਨਾਲ ਫਰਦਰ ਜਿਹੜਾ ਹੈਗਾ ਕਿਸੇ ਹੋਰ ਦੇ ਨਾਲ ਉਹ ਬੈਠ ਕੇ ਚਲਿਆ ਗਿਆ।
ਸਰ, ਇਹ ਪ੍ਰੋਫੈਸ਼ਨਲ ਚੋਰ ਸੀਗਾ ਤੇ ਇਹਨੂੰ ਜਾਣਕਾਰੀ ਸੀਗੀ ਵੀ ਉਸ ਜਿਹੜੀ ਆ ਪਿਸਟਲ ਵਗੈਰਾ ਜਾਂ ਰਿਵਾਲਵਰ ਵਗੈਰਾ ਹੈਗੀ?
ਜਿਹੜੀ ਚੋਰੀ ਦੀ ਨੂੰ ਵਾਰਦਾਤ ਨੂੰ ਅੰਜਾਮ ਦਿੱਤਾ, ਮੈਂ ਤੁਹਾਨੂੰ ਦੱਸਿਆ ਕਿ ਰੈਕੀ ਕਰਕੇ ਦਿੱਤਾ ਤੇ ਇਹਦੇ ਤੇ ਪਹਿਲਾਂ ਜਿਹੜਾ ਕ੍ਰਿਮੀਨਲ ਰਿਕਾਰਡ ਹੈਗਾ ਉਹ ਦੋ ਐਫਆਈਆਰ ਚੋਰੀ ਦੇ ਪਹਿਲਾਂ ਹੈਗੇ ਇੱਥੇ। ਤੇ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ ਇਹਦੇ ਕੋਲ ਘਰ 'ਚ ਵੈਪਨ ਸੀਗੇ ਜਾਂ ਨਹੀਂ, ਉਹਦੇ ਬਾਰੇ ਇਹਨੂੰ ਕੋਈ ਜਾਣਕਾਰੀ ਨਹੀਂ ਸੀਗੀ, ਬਟ ਘਰ ਦੇ ਬਾਹਰ ਤਾਲਾ ਲੱਗਿਆ ਹੋਣ ਕਰਕੇ ਜਿਹੜਾ ਹੈਗਾ ਇਹਨੂੰ ਆ ਸੀਗਾ ਕਿ ਵੀ ਘਰ ਦੇ ਅੰਦਰ ਕੋਈ ਓਬਵੀਅਸਲੀ ਮਤਲਬ ਕੋਈ ਨਹੀਂ ਹੈਗਾ ਤੇ ਇਹਨੇ ਉਸ ਚੀਜ਼ ਨੂੰ ਨਿਸ਼ਾਨਾ ਬਣਾਇਆ ਰੈਕੀ ਕਰਨ ਤੋਂ ਬਾਅਦ।
ਇੱਕ ਜਿਹੜਾ ਰਿਵਾਲਵਰ ਸੀ, ਇੱਕ ਤਾਂ ਐਕਸਾਈਜ਼ ਅਫਸਰ ਦੇ ਸੀਗੇ ਆਪਣੇ ਨਾਮ ਤੇ ਸੀ, ਦੂਸਰਾ ਉਹਨਾਂ ਦੇ ਵਾਈਫ ਦੇ ਨਾਮ ਤੇ ਸੀ। ਉਹ ਵੀ ਮਤਲਬ ਲਾਇਸੈਂਸ ਸ਼ੁਦਾ ਹੀ ਸੀ ਦੋਨੇ ਕਿ ਇੱਕ ਦੇ ਨਾਮ ਤੇ ਸੀ?
ਲਾਇਸੈਂਸ ਸ਼ੁਦਾ ਦੋਨੋਂ ਵੈਪਨ ਹੈਗੇ ਜਿਹੜੇ ਰਿਕਵਰ ਕਰ ਲਿੱਤੇ ਗਏ ਹੈ।
ਇਹ ਇਕੱਲਾ ਹੀ ਸੀਗਾ ਜਾਂ ਕਿ ਇਹਦੇ ਨਾਲ ਹੋਰ ਵੀ?
ਜਾਂ ਇਕੱਲਾ ਹੀ ਸੀਗਾ ਪੂਰੀ ਵਾਰਦਾਤ ਜੀ।
ਪੂਰੀ ਵਾਰਦਾਤ?
ਸਰ, ਵੈਪਨ ਕਿਤੇ ਵਰਤਿਆ ਤਾਂ ਨਹੀਂ ਗਿਆ ਜਦੋਂ?
ਨਹੀਂ, ਰਿਕਵਰ ਇਮੀਡੀਏਟਲੀ। ਮੈਨੂੰ ਲੱਗਦਾ ਪੁਲਿਸ ਨੇ ਇਹਨਾਂ ਨੂੰ ਬਹੁਤ ਹੀ ਸ਼ਾਰਟ ਸਪੈਨ ਆਫ ਟਾਈਮ 'ਚ, 2 ਦਿਨਾਂ ਦੇ ਅੰਦਰ ਅੰਦਰ ਇਸ ਕੇਸ ਨੂੰ ਟਰੇਸ ਕਰਕੇ ਜਿਹੜਾ ਹੈਗਾ ਉਹ ਰਿਕਵਰ
ਇਕੱਲੇ ਵੈਪਨ ਲੈ ਕੇ ਗਿਆ ਜਾਂ ਕਿ ਰੌਂਦ ਵੀ?
ਜੋ ਵੈਪਨ ਲੈ ਕੇ ਗਿਆ ਹੈਗਾ। ਰਾਉਂਡ ਜਿਹੜੇ ਹੈਗੇ, ਉਹ ਰਾਉਂਡ ਮੇਰੇ ਖਿਆਲ ਚੈੱਕ ਕਰਨੇ ਪੈਣਗੇ ਕਿ ਹੈ ਨਾ ਜੀ?
ਕੱਲੇ
ਹਾਂ, ਰਾਉਂਡ ਨਹੀਂ ਉਹ 'ਚ ਮਿਸਿੰਗ ਹੈਗੇ ਜੀ। ਠੀਕ ਹੈ, thank you.